ਕਰਵਾਇਆ ਸੀ ਪ੍ਰਿੰਸੀਪਲ ਅਰਸਲਾਨ ਨਿਜ਼ਾਮੀ ਜੀ ਔਰ ਮਿਸਟਰ ਅਜ਼ਹਰ ਅਲੀ ਖਾਨ ਜੀ ਨੇ।
ਹਾਂਜੀ, ਇੱਕ ਮਿੰਟ ਦਾ ਹੀ ਆ ਕਿ ਸਾਰੇ ਸਾਰੇ ਦੇਸ਼ ਵਾਸੀਆਂ ਸਾਰੇ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ malerkotla ਵਾਸੀਆਂ ਨੂੰ ਅੱਜ ਦੇ ਇਸ ਸ਼ੁਭ ਦਿਨ ਦੇ ਉੱਤੇ ਬਹੁਤ ਬਹੁਤ ਵਧਾਈਆਂ।
ਇਸ ਭੰਗੜੇ ਦੀ ਅੱਜ ਦੀ ਕੱਲ ਜੋ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਹੈ ਅੱਜ ਦੇ ਪ੍ਰੋਗਰਾਮ ਦੇ ਵਿੱਚ, ਉਹਨਾਂ ਨੂੰ ਮਾਨਯੋਗ ਮੁੱਖ ਮਹਿਮਾਨ ਜੀ ਵੱਲੋਂ ਅਤੇ ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਮੈਡਮ ਡਾਕਟਰ ਪੱਲਵੀ ਸਾਹਿਬਾ ਵੱਲੋਂ।
ਮੇਰੀ ਕਾਮਨਾ ਹੈ ਕਿ ਸਾਰਾ ਦੇਸ਼ ਤਰੱਕੀ ਕਰੇ, ਸਾਰਾ ਪੰਜਾਬ ਤਰੱਕੀ ਕਰੇ ਔਰ malerkotla ਦਾ ਹਰ ਵਾਸੀ ਤਰੱਕੀ ਕਰੇ, ਉਹਦਾ ਵਿਕਾਸ ਹੋਵੇ।
ਸਰ, ਮੈਡੀਕਲ ਕਾਲਜ ਗੱਲ ਤੇ ਮੈਡੀਕਲ ਕਾਲਜ ਸਰ ਮੈਡੀਕਲ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਜਲਦੀ ਸ਼ੁਰੂ।
ਅ, ਸੋ ਇਹ ਸਨ cabnetmanister kuldeepsinghdaliwal ਜਿਨ੍ਹਾਂ ਨੇ
ਚੇਅਰਮੈਨ ਕੋਟਾਲਾ ਜੀ, ਚੇਅਰਮੈਨ ਸਾਹਿਬ ਆਪਣਾ ਸਨਮਾਨ ਪ੍ਰਾਪਤ ਕਰਦੇ ਹੋਏ। ਐਸਐਸਪੀ ਸਾਹਿਬ malerkotla ਮਾਨਯੋਗ ਹਰਕਮਲਪ੍ਰੀਤ ਸਿੰਘ ਖੱਖ ਆਪਣਾ ਸਨਮਾਨ ਪ੍ਰਾਪਤ ਕਰਦੇ ਹੋਏ। ਇਹਨਾਂ ਤੋਂ ਬਾਅਦ ਡੀਆਈਜੀ ਪਟਿਆਲਾ ਰੇਂਜ ਹਰਚਰਨ ਸਿੰਘ ਭੁੱਲਰ ਜੀ ਮੁੱਖ ਮਹਿਮਾਨ ਜੀ ਦੇ ਹੱਥੋਂ ਆਪਣਾ ਸਨਮਾਨ ਪ੍ਰਾਪਤ ਕਰਦੇ ਹੋਏ। ਡਾਕਟਰ ਮੁਹੰਮਦ jameelurrahman ਸਾਹਿਬ mla ਹਲਕਾ malerkotla, ਉਹ ਵੀ ਸਾਡੇ ਮੁੱਖ ਮਹਿਮਾਨ ਜੀ ਦੇ ਹੱਥੋਂ, ਕੈਬਨਿਟ ਮੰਤਰੀ,ਪੰਜਾਬ ਸਰਕਾਰ ਹੱਥੋਂ ਆਪਣਾ ਸਨਮਾਨ ਪ੍ਰਾਪਤ ਕਰਨਗੇ। ਇਹਨਾਂ ਤੋਂ ਬਾਅਦ ਮਾਨਯੋਗ ਸ਼੍ਰੀ ਕੁਲਦੀਪ ਸਿੰਘ ਧਾਲੀਵਾਲ ਜੋ ਕਿ ਸਾਡੇ ਚੀਫ ਗੈਸਟ ਹਨ, ਸਾਡੇ ਜ਼ਿਲ੍ਹੇ ਦੇ deputy commissioner madam doctor Palvi ਸਾਹਿਬਾ ਨੂੰ ਵੀ ਇੱਕ ਯਾਦਗਾਰ ਸਨਮਾਨ ਦਿੱਤਾ ਜਾਏਗਾ ਮੁੱਖ ਮਹਿਮਾਨ ਜੀ ਦੇ ਹੱਥੋਂ ਆਪਣਾ ਸਨਮਾਨ ਹਾਸਲ ਕਰਦੇ ਹੋਏ। ਸਾਡੇ ਜ਼ਿਲ੍ਹੇ ਦੀ ਜਿਹੜੀ ਪੈਂਡੈਂਸੀ ਹੈ ਬਹੁਤ ਘਟ ਗਈ ਹੈ। ਸਾਡੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਡੇ ਅੱਜ ਦੇ ਮੁੱਖ ਮਹਿਮਾਨ ਜੀ ਜਨਾਬ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮੰਤਰੀ,ਪੰਜਾਬ ਸਰਕਾਰ ਜੀ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ। ਇੱਕ ਪੌਟ ਔਰ ਇੱਕ ਸੀਨਰੀ, ਇੱਕ ਸਨਮਾਨ ਦਿੰਦੇ ਹੋਏ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਦੇ ਸੀਨੀਅਰ ਅਧਿਕਾਰੀ।
ਸ਼੍ਰੀ ਜਸਪ੍ਰੀਤ ਸਿੰਘ ਜੀ ਆਪਣਾ ਸਨਮਾਨ ਹਾਸਲ ਕਰਦੇ ਹੋਏ। ਸ਼੍ਰੀ ਮੁਹੰਮਦ ਕਫੀਲ, ਵੋਕੇਸ਼ਨਲ ਲੈਕਚਰਰ। ਉਹਨਾਂ ਤੋਂ ਬਾਅਦ ਸ਼੍ਰੀ ਨੂਰ ਮੁਹੰਮਦ ਨੂਰ, ਪੁੱਤਰ ਮੁਹੰਮਦ ਇਸਮਾਇਲ, ਲੇਖਕ ਅਤੇ ਸਮਾਜ ਸੇਵੀ। ਇਹਨਾਂ ਤੋਂ ਬਾਅਦ ਸ਼ਾਹਿਦ ਪਰਵੇਜ਼,
ਕਿਤਾਬਾਂ ਕਿੱਥੇ ਤੁਹਾਡੀਆਂ?
ਹਾਜੀ ਮੁਹੰਮਦ ਸਲੀਮ।
ਨਾ ਨਾ ਲਿਆਓ ਤੁਹਾਡੀਆਂ ਕਿਤਾਬਾਂ ਪਲੀਜ਼।
ਨੂਰ ਮੁਹੰਮਦ ਨੂਰ ਜੀ ਬਹੁਤ ਉੱਘੇ ਲੇਖਕ ਹਨ ਪੰਜਾਬੀ ਦੇ, ਪੰਜਾਬੀ ਖੇਤਰ ਦੇ ਵਿੱਚ ਇਹਨਾਂ ਦਾ ਵੱਡਾ ਨਾਮ ਹੈ।
ਨੂਰ ਸਾਹਿਬ, ਇਧਰ ਮੂੰਹ ਕਰ ਲਓ।
ਕੋਈ ਨਹੀਂ,
ਆਪਣਾ ਸਨਮਾਨ ਹਾਸਲ ਕਰਦੇ ਹੋਏ ਸ਼ਾਹਿਦ ਪਰਵੇਜ਼, ਪੁੱਤਰ ਹਾਜੀ ਮੁਹੰਮਦ ਸਲੀਮ, ਮੁਹੱਲਾ ਭੁੰਮਸੀ, ਸਮਾਜ ਸੇਵੀ ਹਨ, ਆਪਣਾ ਸਨਮਾਨ ਹਾਸਲ ਕਰ ਰਹੇ ਹਨ।
ਹਾਂ, ਬੁੱਕ ਬਾਅਦ 'ਚ ਦੇ ਦਿਓ।
ਇਹਨਾਂ ਤੋਂ ਬਾਅਦ ਸ਼੍ਰੀ ਦਰਸ਼ਨ ਸਿੰਘ, ਪੁੱਤਰ ਗੱਜਨ ਸਿੰਘ, ਵਾਸੀ ਜਨਤਾ ਨਗਰ। ਸਾਦੀਆ ਸ਼ੇਖ, ਬੈਡਮਿੰਟਨ ਖਿਡਾਰੀ, ਸੀਤਾ ਗ੍ਰਾਮਰ ਸਕੂਲ। ਉਹਨਾਂ ਤੋਂ ਬਾਅਦ ਸ਼ਾਹੀਨ, ਬਾਕਸਿੰਗ ਖਿਡਾਰੀ, ਜ਼ਿਲ੍ਹਾ ਖੇਡ ਅਫਸਰ malerkotla ਦੇ ਰਾਹੀਂ ਇਹਨਾਂ ਦਾ ਨਾਮ।
ਹੋ ਗਈ ਸਾਹਿਬ।
ਸਾਦੀਆ ਸ਼ੇਖ, ਬੈਡਮਿੰਟਨ ਖਿਡਾਰੀ, ਸੀਤਾ ਗ੍ਰਾਮਰ ਸਕੂਲ, ਆਪਣਾ ਸਨਮਾਨ ਹਾਸਲ ਕਰਨ ਲਈ ਅੱਗੇ ਆ ਰਹੇ ਹਨ। ਇਹਨਾਂ ਤੋਂ ਬਾਅਦ ਸ਼ਾਹੀਨ, ਬਾਕਸਿੰਗ ਖਿਡਾਰੀ। ਉਹਨਾਂ ਤੋਂ ਬਾਅਦ ਮੁਹੰਮਦ ਨੋਮਾਨ, ਫੁੱਟਬਾਲ ਖਿਡਾਰੀ, ਇਹ ਤਿਆਰ ਰਹਿਣ। ਸ਼ਾਹੀਨ ਆਪਣਾ ਸਨਮਾਨ ਹਾਸਲ ਕਰਦੇ ਹੋਏ ਮੁਹੰਮਦ ਨੋਮਾਨ, ਫੁੱਟਬਾਲ ਖਿਡਾਰੀ। ਇਹਨਾਂ ਤੋਂ ਬਾਅਦ ਮੁਹੰਮਦ ਸ਼ਮਸਾਦ, ਫੁੱਟਬਾਲ ਖਿਡਾਰੀ, ਇਹ ਆਏ ਨਹੀਂ ਹਨ। ਜੋਤੀ ਕੌਰ, ਜੂਡੋ ਖਿਡਾਰੀ, ਇਹ ਵੀ ਫੁੱਟਬਾਲ ਦੇ ਖਿਡਾਰੀ ਹਨ। ਇਹਨਾਂ ਤੋਂ ਬਾਅਦ ਮੁਹੰਮਦ ਨਦੀਮ, ਪਾਵਰ ਲਿਫਟਿੰਗ ਖਿਡਾਰੀ। ਮੁਹੰਮਦ ਨਦੀਮ ਤੋਂ ਬਾਅਦ ਅਰਸ਼ਦੀਪ ਸਿੰਘ, ਗੱਤਕਾ ਖਿਡਾਰੀ ਤਿਆਰ ਰਹਿਣ।
ਆਓ ਜੀ, ਆਜੋ ਆਜੋ ਸਰ।
ਗੱਤਕਾ ਖਿਡਾਰੀ ਨਦੀਮ ਤੋਂ ਬਾਅਦ ਅਰਸ਼ਦੀਪ ਸਿੰਘ ਔਰ ਉਹਨਾਂ ਤੋਂ ਬਾਅਦ ਗੁਲਾਬਪ੍ਰੀਤ ਸਿੰਘ, ਗੱਤਕਾ ਖਿਡਾਰੀ, ਔਰ ਉਹਨਾਂ ਤੋਂ ਬਾਅਦ ਹਨ ਹਰਸ਼ਦੀਪ ਕੌਰ, ਗੱਤਕਾ ਖਿਡਾਰੀ। ਅਰਸ਼ਦੀਪ ਸਿੰਘ ਗੱਤਕਾ ਖਿਡਾਰੀ ਆਪਣਾ ਸਨਮਾਨ ਹਾਸਲ ਕਰਦੇ ਹੋਏ। ਗੁਲਾਬਪ੍ਰੀਤ ਸਿੰਘ, ਗੱਤਕਾ ਖਿਡਾਰੀ, ਤਰਤਾਲੀਵਾਂ ਨੈਸ਼ਨਲ ਯੂਥ ਗੇਮਸ ਦੋ ਹਜ਼ਾਰ ਤੇਈ ਗੋਆ ਦੇ ਵਿੱਚ ਇਹਨਾਂ ਦੀ ਪ੍ਰਾਪਤੀਆਂ। ਉਹਨਾਂ ਤੋਂ ਬਾਅਦ ਹਨ ਹਰਸ਼ਦੀਪ ਕੌਰ, ਗੱਤਕਾ ਖਿਡਾਰੀ। ਇਹਨਾਂ ਤੋਂ ਬਾਅਦ ਪੰਜਾਬ ਪੁਲਿਸ ਦੇ ਜਵਾਨ ਸੀਨੀਅਰ ਸਿਪਾਹੀ ਪਰਮਜੀਤ ਸਿੰਘ, ਨੰਬਰ ਪੰਜ ਸੌ ਚੁਹੱਤਰ, ਸੰਗਰੂਰ। ਸਿਪਾਹੀ ਦਮਨਪ੍ਰੀਤ ਸਿੰਘ, ਨੰਬਰ ਤੇਈ ਸੌ। ਸਿਪਾਹੀ ਗੁਰਜਸਵਿੰਦਰ ਸਿੰਘ।
ਹੌਲਦਾਰ ਮਨਜਿੰਦਰ ਸਿੰਘ, ਗੁੱਡ ਜਸਵਿੰਦਰ ਸਿੰਘ, ਹੌਲਦਾਰ ਮਨਜਿੰਦਰ ਸਿੰਘ, ਹੌਲਦਾਰ ਪੀ ਆਰ ਜਗਤਾਰ ਸਿੰਘ, ਸਿਪਾਹੀ ਤੇਜਿੰਦਰ ਸਿੰਘ। ਸਿਵਲ ਹਸਪਤਾਲ ਦੇ ਵੱਲੋਂ, ਪੰਜਾਬ ਸਰਕਾਰ ਵੱਲੋਂ ਸਿਵਲ ਹਸਪਤਾਲ ਦੇ ਵਿੱਚੋਂ ਆਪਣਾ ਸਨਮਾਨ ਸਿਵਲ ਹਸਪਤਾਲ malerkotla ਅਤੇ ਅਹਿਮਦਗੜ੍ਹ, ਇਹਨਾਂ ਦੀਆਂ ਸੇਵਾਵਾਂ ਦੇ ਬਦਲੇ ਇਹਨਾਂ ਨੂੰ ਸਨਮਾਨ ਦਿੱਤਾ ਜਾ ਰਿਹਾ ਹੈ। ਸਿਵਲ ਹਸਪਤਾਲ malerkotla, ਸਿਵਲ ਹਸਪਤਾਲ ਅਹਿਮਦਗੜ੍ਹ। ਇਸ ਤੋਂ ਬਾਅਦ ਕਲਚਰਲ ਆਈਟਮ ਜੋ ਕਿ ਪੇਸ਼ ਕੀਤੀਆਂ ਗਈਆਂ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ malerkotla, ਜਿਨ੍ਹਾਂ ਨੇ ਸਵਾਗਤੀ ਗੀਤ ਪੇਸ਼ ਕੀਤਾ, ਜਲਦੀ ਆ ਜਾਣ। ਉਹਨਾਂ ਤੋਂ ਬਾਅਦ ਇਸਲਾਮੀ ਸੀਨੀਅਰ ਸੈਕੰਡਰੀ ਸਕੂਲ ਮੁੰਡੇ ਦੇ ਜਿਹੜੇ ਵਿਦਿਆਰਥੀਆਂ ਨੂੰ ਤਿਆਰ ਹਨ। ਜੋ ਸੀਕੁਐਂਸ ਸੀਗਾ ਤੁਹਾਡੀ ਆਈਟਮ ਦਾ। ਸਰਕਾਰੀ ਕੰਨਿਆ ਹੋਮਗਾਰਡ ਵਾਲੇ ਆਪਣਾ ਸਨਮਾਨ ਹਾਸਲ ਕਰਦੇ ਹੋਏ, ਸਕੂਲਾਂ ਵਾਲੇ ਸਾਰੇ ਟੀਚਰ ਉਹਨਾਂ ਦੇ ਜਿਹੜੇ ਨਾਲ ਸੀ ਉਹ ਆ ਜਾਣ। ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ malerkotla, ਜੋਤੀ ਮੈਡਮ। ਇਸਲਾਮੀਆ ਸੀਨੀਅਰ ਸੈਕੰਡਰੀ ਸਕੂਲ ਮੁੰਡੇ, ਮਿਲਕ ਰੋਡ malerkotla। ਉਹਨਾਂ ਤੋਂ ਬਾਅਦ ਸਾਹਿਬਜ਼ਾਦਾ ਫਤਿਹ ਸਿੰਘ public school malerkotla, Islamia senior secondary school mister Imran ਅਤੇ ਮਿਸਟਰ ਲਿਆਕਤ, ਸਾਹਿਬਜ਼ਾਦਾ ਫਤਿਹ ਸਿੰਘ ਪਬਲਿਕ ਸਕੂਲ malerkotla ਦੇ ਟੀਚਰ ਔਰ ਉਹਨਾਂ ਦੇ ਵਿਦਿਆਰਥੀ। ਸਾਹਿਬਜ਼ਾਦਾ ਫਤਿਹ ਸਿੰਘ ਸਕੂਲ, ਗੁਰਮੀਤ ਕੌਰ ਮੈਮ, ਗੁਰਮੀਤ ਕੌਰ ਮੈਡਮ। ਇਹਨਾਂ ਤੋਂ ਬਾਅਦ ਹਨ ਬਸੰਤ ਵੈਲੀ ਪਬਲਿਕ ਸਕੂਲ ਦੇ ਟੀਚਰ, ਬਸੰਤ ਵੈਲੀ ਸਕੂਲ। ਉਹਨਾਂ ਤੋਂ ਬਾਅਦ ਅਲਫਲਾਹ ਪਬਲਿਕ ਸਕੂਲ malerkotla ਅਤੇ ਐਸ ਵੀ ਐਮ malerkotla ਦੇ ਵਿਦਿਆਰਥੀ ਜਲਦੀ ਆ ਜਾਓ ਜੀ ਆਪਣਾ ਸਨਮਾਨ ਹਾਸਲ ਕਰਨ ਲਈ। ਐਸ ਐਫ ਐਸ ਸਕੂਲ ਦੇ ਵਿਦਿਆਰਥੀ, ਉਹਨਾਂ ਦੇ ਟੀਚਰ ਗੁਰਮੀਤ ਕੌਰ। ਇਹਨਾਂ ਤੋਂ ਬਾਅਦ ਹਨ ਬਸੰਤ ਵੈਲੀ ਪਬਲਿਕ ਸਕੂਲ malerkotla, ਉਹ- ਉਹਨਾਂ ਦੇ ਟੀਚਰ, ਬਸੰਤ ਵੈਲੀ ਸਕੂਲ, ਬਸੰਤ ਵੈਲੀ ਸਕੂਲ ਦੇ ਟੀਚਰ। ਬਸ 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 ਬਸ।
ਬਹਿ ਜਾਓ ਪੁੱਤ, ਥੱਲੇ ਬਹਿ ਜਾਓ।
ਅਲਫਲਾਹ ਸਕੂਲ ਦੇ ਟੀਚਰ ਆ ਜਾਣ। ਸਿਰਫ ਟੀਚਰ ਆਉਣਗੇ, ਬੱਚੇ ਨਹੀਂ ਆਉਣਗੇ, ਪਲੀਜ਼।
ਚਲੋ ਕੋਈ ਨਹੀਂ, ਕੋਈ ਨਹੀਂ, ਬਹਿ ਜਾਓ।
ਅਲਫਲਾਹ ਸਕੂਲ ਦੇ ਟੀਚਰ ਆ ਜਾਣ।
ਇੱਧਰ ਨੂੰ ਆ ਜਾਓ ਨਾ, ਉਰੇ ਆ ਜਾਓ।
ਉਹਨਾਂ ਤੋਂ ਬਾਅਦ ਐਸਵੀਐਮ ਸਕੂਲ ਦੇ ਟੀਚਰ।
ਉਹ ਪੁੱਤਰ ਬਹਿ ਜਾਓ, ਬਹਿ ਜਾਓ।
ਜਲਦੀ ਬੇਟਾ, ਟਾਈਮ ਨਹੀਂ ਲਗਾਉਣਾ, ਜਲਦੀ ਆਓ।
ਐਸਵੀਐਮ ਸਕੂਲ ਦੇ ਟੀਚਰ ਆ ਜਾਣ ਜਲਦੀ। ਉਹਨਾਂ ਤੋਂ ਬਾਅਦ ਕੇਐਮਆਰਡੀ ਜੈਨ ਗਰਲਸ ਕਾਲਜ ਦੇ ਟੀਚਰ ਔਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੋਗੀਵਾਲ ਦੇ ਅਲਫਲਾਹ ਸਕੂਲ ਦੇ ਟੀਚਰ ਆ ਜਾਣ ਜੀ।
ਆ ਜਾਓ ਪੁੱਤ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਮੈਡਮ ਸ਼ਹਿਨਾਜ਼, ਮੈਡਮ ਸ਼ਹਿਨਾਜ਼ ਤੇ ਅ, ਨਜਮੂ ਸੈਰੋ, ਸੁਖਵਿੰਦਰ ਮੈਡਮ ਆ ਜਾਓ ਜੀ ਜਲਦੀ। ਅਲਫਲਾਹ ਸਕੂਲ ਦੇ ਟੀਚਰ, ਐਸਵੀਐਮ ਸਕੂਲ malerkotla ਦੇ ਟੀਚਰ, ਐਸਵੀਐਮ ਸਕੂਲ ਤੋਂ ਬਾਅਦ ਕੇਐਮਆਰਡੀ ਜੈਨ ਗਰਲਸ ਕਾਲਜ ਦੇ ਟੀਚਰ ਆਪਣਾ ਸਨਮਾਨ ਪ੍ਰਾਪਤ ਕਰਨਗੇ। ਐਸਵੀਐਮ ਸਕੂਲ ਤੋਂ ਬਾਅਦ ਕੇਐਮਆਰਡੀ ਜੈਨ, ਐਸਵੀਐਮ ਵਾਲੇ ਆ ਗਏ ਜੀ। ਐਸਵੀਐਮ
ਔਰ ਵਹਾਂ ਚੱਲ ਪਿਆ।
ਕੇਐਮਆਰਡੀ ਜੈਨ ਗਰਲਸ ਕਾਲਜ ਔਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੋਗੀਵਾਲ, ਇਹਨਾਂ ਤੋਂ ਬਾਅਦ ਸੀਤਾ ਗ੍ਰਾਮਰ ਸਕੂਲ ਅਤੇ ਇਸਲਾਮੀਆ ਕੰਬੋਜ ਸਕੂਲ ਦੇ ਟੀਚਰ ਆ ਜਾਣ ਜੀ ਆਪਣਾ ਸਨਮਾਨ ਪ੍ਰਾਪਤ ਕਰਨ ਲਈ। ਸੀਤਾ ਗ੍ਰਾਮਰ ਸਕੂਲ ਔਰ ਇਸਲਾਮੀਆ ਕੰਬੋਜ ਸੀਨੀਅਰ ਸੈਕੰਡਰੀ ਸਕੂਲ malerkotla ਦੇ ਟੀਚਰ, ਸੋਰਾ ਪਬਲਿਕ ਸਕੂਲ ਔਰ ਡੀਏਵੀ ਸਕੂਲ ਦੇ ਟੀਚਰ ਅੱਗੇ ਆ ਜਾਣ ਆਪਣੇ ਸਕੂਲ ਦਾ ਸਨਮਾਨ ਪ੍ਰਾਪਤ ਕਰਨ ਲਈ। ਇਸ ਤੋਂ ਬਾਅਦ ਜਿਹੜੇ